ਪਟਿਆਲਾ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਨਰੇਸ਼ ਦੁੱਗਲ ਤੇ ਪਟਿਆਲਾ ਦਿਹਾਤੀ ਤੋਂ ਮਹਿਲਾ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਨੇ ਸਾਂਝੇ ਤੌਰ ਤੇ ਨਿੱਜੀ ਹੋਟਲ ਦੇ ਵਿੱਚ ਸਰਾਧ ਸਭਾ ਦਾ ਆਯੋਜਨ ਕੀਤਾ। ਇਸ ਪ੍ਰੈਸ ਵਾਰਤਾ ਦੇ ਵਿੱਚ ਵਿਸ਼ੇਸ਼ ਤੌਰ ਤੇ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅਮਰ ਸਿੰਘ ਨੇ ਸ਼ਿਰਕਤ ਕੀਤੀ। ਇਸ ਮੌਕੇ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ, ਹਰਦਿਆਲ ਕੰਬੋਜ, ਸਾਬਕਾ ਮੇਅਰ ਵਿਸ਼ਨੂੰ ਸ਼ਰਮਾ, ਹਰਦਿਆਲਪਾਲ ਸਿੰਘ ਹੈਰੀ ਮਾਨ, ਨਾਭਾ ਤੋਂ ਸਾਬਕਾ ਵਿਧਾਇਕ ਸਾਧੂ ਸਿੰਘ ਧਰਮਸੋਤ, ਪਟਿਆਲਾ ਤੋਂ ਸਪੋਕਸਪਰਸਨ ਹਰਵਿੰਦਰ ਨਿੱਪੀ ਤੇ ਰਾਜੇਸ਼ ਮੰਡੋਰਾ ਮੌਜੂਦ ਰਹੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮੈਂਬਰ ਪਾਰਲੀਮੈਂਟ ਅਮਰ ਸਿੰਘ ਤੇ ਨਰੇਗਾ ਦਾ ਨਾਮ ਬਦਲਣ ਦੇ ਵਿਰੋਧ ਦੇ ਵਿੱਚ ਕੇਂਦਰ ਸਰਕਾਰ ਤੇ ਆਪ ਪਾਰਟੀ ਤੇ ਸਿੱਧੇ ਤੌਰ ਤੇ ਸਾਧਿਆ ਨਿਸ਼ਾਨਾ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਡਾਕਟਰ ਧਰਮਵੀਰ ਗਾਂਧੀ ਮੇਰੇ ਕੁਲੀਗ ਨੇ ਔਰ ਸਾਰੀ ਕਾਂਗਰਸ ਦਾ ਔਰ ਪੱਤਰਕਾਰ ਸਾਥੀਓ, ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਬੜਾ ਠੰਡ ਦਾ ਦਿਨ ਹੈ, ਤੁਸੀਂ ਸਾਰੇ ਆਏ ਹੋ। ਮੈਂ ਆਲ ਇੰਡੀਆ ਕਾਂਗਰਸ ਕਮੇਟੀ ਔਰ ਪ੍ਰਦੇਸ਼ ਕਾਂਗਰਸ ਕਮੇਟੀ ਦੇ ਹੁਕਮਾਂ ਅਨੁਸਾਰ ਇੱਥੇ ਆਇਆ, ਕਿਉਂਕਿ ਕੇਂਦਰ ਸਰਕਾਰ ਜਿਹੜੀ ਮੋਦੀ ਦੀ ਸਰਕਾਰ, ਇਹਨਾਂ ਨੇ ਜਿਹੜਾ ਮਨਰੇਗਾ ਕਾਨੂੰਨ ਜਿਹੜਾ ਯੂਪੀਏ ਦੀ ਸਰਕਾਰ ਨੇ ਦੋ ਹਜ਼ਾਰ ਪੰਜ ਚ ਬਣਾਇਆ ਸੀ, ਉਹਨੂੰ ਖਤਮ ਕਰਕੇ ਜਿਹੜਾ ਨਵਾਂ ਕਾਨੂੰਨ ਬਣਾਇਆ ਵੀਜੀਬੀ ਵੀਬੀਜੀ ਰਾਮ ਜੀ, ਉਹਦਾ ਮੈਂ ਵਿਰੋਧ ਕਰਨ ਆਇਆ। ਔਰ ਮੈਂ ਤੁਹਾਨੂੰ ਸਾਰੀ ਗੱਲ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ ਕਿਸ ਤਰ੍ਹਾਂ ਹਿੰਦੁਸਤਾਨ 'ਚ ਮੋਦੀ ਜੀ ਦੀ ਸਰਕਾਰ ਮਜ਼ਦੂਰਾਂ ਦਾ, ਗਰੀਬਾਂ ਦਾ, ਛੋਟੇ ਕਿਸਾਨਾਂ ਦਾ ਕਿਵੇਂ ਨੁਕਸਾਨ ਕਰ ਰਹੀ ਹੈ, ਉਹ ਮੈਂ ਦੱਸਣ ਦੀ ਕੋਸ਼ਿਸ਼ ਕਰਾਂਗਾ। ਦੇਖੋ, ਜਿਹੜਾ ਪਹਿਲਾਂ ਵਾਲਾ ਕਾਨੂੰਨ ਆ, ਮਨਰੇਗਾ ਕਾਨੂੰਨ ਆ, ਜਿਹੜਾ ਦੋ ਹਜ਼ਾਰ ਪੰਜ ਚ ਬਣਾਇਆ ਸੀ ਕਾਂਗਰਸ ਦੀ ਜਿਹੜੀ ਯੂਪੀਏ ਸਰਕਾਰ ਸੀ, ਔਰ ਮੈਂ ਤਾਂ ਬਹੁਤ ਖੁਸ਼ਕਿਸਮਤ ਆ, ਉਹਦੀ ਜਿਹੜੀ ਟਾਸਕ ਫੋਰਸ ਬਣੀ ਸੀ, ਮੈਂ ਉਦੋਂ ਜੁਆਇੰਟ ਸੈਕਟਰੀ ਸੀ, ਆਈਏਐਸ ਅਫਸਰ ਹੁੰਦਾ ਸੀ, ਮੈਂ ਉਹਦਾ ਮੈਂਬਰ ਸੀ, ਅਸੀਂ ਉਹਦੀ ਡਰਾਫਟਿੰਗ ਕੀਤੀ ਆ। ਉਸ ਕਾਨੂੰਨ 'ਚ ਜਿਹੜੀ ਮੁੱਖ ਗੱਲ ਸੀ ਉਹ ਇਹ ਸੀ ਕਿ ਮਜ਼ਦੂਰ ਜੇ ਆਪਣੀ ਮਜ਼ਦੂਰੀ ਮੰਗਦਾ, ਕੋਈ ਮਜ਼ਦੂਰ ਗਰੀਬ ਆਦਮੀ ਪਿੰਡਾਂ ਦਾ, ਰੂਰਲ ਏਰੀਆ ਦਾ ਮਜ਼ਦੂਰੀ ਮੰਗਦਾ, ਤੇ ਉਹਦਾ ਕਾਨੂੰਨੀ ਹੱਕ ਆ ਕਿ ਉਹਨੂੰ ਸੌ ਦਿਨ ਤੱਕ ਸਾਲ 'ਚ ਮਜ਼ਦੂਰੀ ਦਿੱਤੀ ਜਾਊਗੀ। ਕਾਨੂੰਨੀ ਹੱਕ ਦਾ ਮਤਲਬ ਉਹ ਕੋਰਟ ਕਚਹਿਰੀ 'ਚ ਵੀ ਜਾ ਕੇ ਲੈ ਸਕਦਾ ਸੀ, ਜਸਟੀਸੀਏਬਲ ਰਾਈਟ ਸੀ, ਲੈ ਸਕਦਾ ਸੀ। ਹੰਡਰਡ ਪਰਸੈਂਟ ਪੈਸਾ ਮਜ਼ਦੂਰੀ ਦਾ ਕੇਂਦਰ ਸਰਕਾਰ ਦਾ ਸੀ, ਹੰਡਰਡ ਪਰਸੈਂਟ। ਹੁਣ ਕੀ ਕੀਤਾ? ਹੁਣ ਇਹ ਕਰਤਾ ਕਿ ਜੀ ਉਹਦਾ ਲੀਗਲ ਰਾਈਟ ਖਤਮ ਕਰਤਾ। ਲੀਗਲ ਕੋਈ ਰਾਈਟ ਨਹੀਂ, ਕਾਨੂੰਨਨ ਕੋਈ ਰਾਈਟ ਨਹੀਂ।
ਉਹ ਹੁਣ ਕੋਰਟ ਕਚਹਿਰੀ 'ਚ ਜਾ ਕੇ ਮਜ਼ਦੂਰੀ ਲੈ ਨਹੀਂ ਸਕਦਾ। ਦੂਸਰਾ ਕੀ ਕੀਤਾ? ਜਿਹੜੀ ਫੰਡਿੰਗ ਸੌ ਪਰਸੈਂਟ ਸੀ ਕੇਂਦਰ ਦੀ, ਉਹਨੂੰ ਸੱਠ ਚਾਲੀ ਕਰਤਾ। ਸੂਬਿਆਂ ਦੇ ਐਵੇਂ ਹੀ ਭਾਰ ਪਾਤਾ, ਠੀਕ ਹੈ ਜੀ, ਬਗੈਰ ਪੁੱਛਿਆਂ ਤੋਂ। ਹਿੰਦੁਸਤਾਨ ਫੈਡਰਲ ਕੰਟਰੀ ਹੈ, ਸੈਕੂਲਰ ਫੈਡਰਲ ਕੰਟਰੀ ਹੈ, ਇੱਥੇ ਸੂਬਿਆਂ ਨਾਲ ਸਲਾਹ ਕਰਕੇ ਹੁੰਦਾ। ਦੋ ਹਜ਼ਾਰ ਪੰਜ ਦੇ ਕਾਨੂੰਨ ਨਾਲ ਸਾਰੀਆਂ ਪੋਲੀਟੀਕਲ ਪਾਰਟੀਆਂ, ਐਨਜੀਓ, ਸੋਸ਼ਲ ਆਰਗੇਨਾਈਜ਼ ਸਲਾਹ ਕਰਕੇ ਬਣਾਇਆ ਸੀ ਔਰ ਬੀਜੇਪੀ ਨੇ ਵੀ ਸਪੋਰਟ ਕੀਤਾ ਸੀ ਉਦੋਂ ਪਾਰਲੀਮੈਂਟ। ਔਰ ਅੱਜ ਇਹ ਹਾਲਤ ਹੈ ਕਿ ਸਾਰਾ ਆਪੋਜੀਸ਼ਨ ਕਹਿ ਰਿਹਾ ਸੀ ਕਿ ਸਾਡੇ ਨਾਲ ਸਲਾਹ ਤਾਂ ਕਰ ਲੋ ਜੇ ਉਹਦੇ 'ਚ ਕੋਈ ਬਦਲਾਅ ਕਰਨਾ, ਪਰ ਮੋਦੀ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਵੇਂ ਕਰਦੇ ਆ, ਬਿਲਕੁਲ ਬੁਲਡੋਜ਼ਰ ਚਲਾਇਆ, ਓਵਰ ਸੈਂਟਰਲਾਈਜੇਸ਼ਨ ਕੀਤੀ ਆ। ਪਹਿਲਾਂ ਪਾਵਰ ਸੀ, ਪੰਚਾਇਤ ਨੂੰ ਮਜ਼ਦੂਰ ਦੱਸਦਾ ਸੀ ਕਿ ਮੈਨੂੰ ਮਜ਼ਦੂਰੀ ਚਾਹੀਦੀ ਆ, ਪੰਚਾਇਤ ਦੇਖ ਲੈਂਦੀ ਸੀ ਉਸ ਪੰਚਾਇਤ 'ਚ ਕਿਹੜਾ ਕੰਮ ਹੋਣ ਵਾਲਾ ਔਰ ਬੀਡੀਓ ਤੋਂ ਇੱਕ ਐਡਮਿਨਿਸਟ੍ਰੇਟਿਵ ਅਪਰੂਵਲ ਲੈ ਕੇ ਕੰਮ ਸ਼ੁਰੂ ਹੋ ਜਾਂਦਾ ਸੀ। ਹੁਣ ਨਵੇਂ ਕਾਨੂੰਨ 'ਚ ਕੀ ਬਣਾਇਆ ਕਿ ਸੈਂਟਰਲ ਗਵਰਨਮੈਂਟ ਦੱਸੂਗੀ ਕਿਹੜੇ ਸੂਬੇ 'ਚ ਕਿੱਥੇ ਕੰਮ ਕਰਾਉਣਾ। ਮੈਂ ਦੁਬਾਰਾ ਇਹ ਗੱਲ ਕਹਿਣੀ ਚਾਹੁੰਦਾ ਕਿਉਂਕਿ ਬਹੁਤ ਸਾਰੇ ਲੋਕਾਂ ਨੂੰ, ਕਿਉਂਕਿ ਅਸੀਂ ਤਾਂ ਕਾਨੂੰਨ ਪੜ੍ਹਦੇ ਹਾਂ, ਸੈਂਟਰਲ ਗਵਰਨਮੈਂਟ ਦੱਸੂਗੀ ਕਿਹੜੇ ਸੂਬੇ 'ਚ ਕਿੱਥੇ ਕੰਮ ਕਰਾਉਣਾ। ਪਹਿਲਾਂ ਜਿਹੜੀ ਪੰਚਾਇਤ ਦੀ ਪਾਵਰ ਸੀ, ਬਲਾਕ ਦੀ ਪਾਵਰ ਸੀ, ਜ਼ਿਲ੍ਹੇ ਦੇ ਡੀਸੀ ਦੀ ਪਾਵਰ ਸੀ, ਸੂਬੇ ਦੀ ਪਾਵਰ ਸੀ, ਸਾਰੀ ਦੀ ਸਾਰੀ ਸੈਂਟਰਲ ਗਵਰਨਮੈਂਟ 'ਚ ਚੱਕ ਕੇ ਲੈ ਗਏ ਤੇ ਕਾਨੂੰਨ ਨੂੰ ਬਿਲਕੁਲ ਮਾਰ ਕੇ ਰੱਖਤਾ। ਸੱਠ ਚਾਲੀ ਦਾ ਜਿਹੜਾ ਹੁਣ ਨੁਕਸਾਨ ਹੈ, ਹੁਣ ਆਪਾਂ ਜੇ ਪੰਜਾਬ ਦੀ ਗੱਲ ਲੈ ਲਈਏ, ਚਾਰ ਲੱਖ ਕਰੋੜ ਤੋਂ ਉੱਤੇ ਦਾ ਜ਼ਿਆਦਾ ਕਰਜ਼ਾ, ਕਿਉਂ ਜੀ, ਹੈ ਕਿ ਨਹੀਂ ਹੈ? ਰੋਜ਼ EMPLOYEE ਬੈਠੇ ਆ ਸੜਕਾਂ ਤੇ, ਸਾਰੇ ਲੋਕ ਰੋਣਾ ਧੋਣਾ ਕਰਦੇ ਆ। ਇਹਨਾਂ ਤੋਂ ਚਾਲੀ ਪਰਸੈਂਟ ਕਿੱਥੋਂ ਦਿੱਤਾ ਜਾਣਾ ਹੈਗਾ? ਔਰ ਇਸ ਤਰ੍ਹਾਂ ਦੇ ਕਈ ਸੂਬੇ ਹੈਗੇ ਆ, ਮਤਲਬ ਸੱਠ ਚਾਲੀ ਕਰਕੇ ਬਹੁਤ ਜਿਹੜੇ ਸੂਬੇ ਫਾਈਨੈਂਸ਼ੀਅਲੀ ਕਮਜ਼ੋਰ ਨੇ, ਪੈਸੇ ਵੱਲੋਂ ਕਮਜ਼ੋਰ ਨੇ, ਉੱਥੇ ਹੁਣ ਮਜ਼ਦੂਰਾਂ ਨੂੰ ਕੰਮ ਜ਼ਿਆਦਾ ਮਿਲਣਾ ਨਹੀਂ ਜਾਂ ਬਹੁਤ ਘੱਟ ਮਿਲੂਗਾ, ਠੀਕ ਹੈ ਜੀ। ਔਰ ਅਗਲੀ ਗੱਲ ਕੀ ਹੋਣ ਵਾਲੀ ਆ, ਉਹਦੇ 'ਚ ਵੀ ਇੱਕ ਨਵਾਂ ਪੇਚ ਫਸਾਤਾ ਨਵੇਂ ਕਾਨੂੰਨ 'ਚ ਕਿ ਜਿਹੜਾ ਸੂਬਿਆਂ ਨੂੰ ਸੱਠ ਪਰਸੈਂਟ ਦੇਣਾ, ਉਹਦਾ ਕ੍ਰਾਈਟੇਰੀਆ ਅਸੀਂ ਤੈਅ ਕਰਾਂਗੇ। ਉਹਦੇ 'ਚ ਵਰਡ ਯੂਜ਼ ਕੀਤਾ, ਪਲੀਜ਼ ਰਿਕਾਰਡ ਹੋ ਰਿਹਾ ਹੋਣਾ, ਕਿ ਅਸੀਂ ਇੱਕ ਆਬਜੈਕਟਿਵ ਕ੍ਰਾਈਟੇਰੀਆ ਤੇ ਕਰਾਂਗੇ। ਕ੍ਰਾਈਟੇਰੀਆ ਦੱਸਿਆ ਨਹੀਂ ਆ।
ਇਹਦਾ ਮਤਲਬ ਮੋਦੀ ਜੀ ਦਾ ਇਰਾਦਾ ਪੂਰਾ ਦਾ ਪੂਰਾ ਰਾਜਨੀਤੀ ਕਰਨ ਦਾ। ਜਿਹੜੀਆਂ ਬੀਜੇਪੀ ਦੇ ਸੂਬੇ ਹੋਣਗੇ, ਜਿਹੜੇ ਇਹਨਾਂ ਦੇ ਆਪਣੇ ਸੂਬੇ ਹੋਣਗੇ, ਉਹਨਾਂ ਦਾ ਕ੍ਰਾਈਟੇਰੀਆ ਉਹਨਾਂ ਦੇ ਹਿਸਾਬ ਨਾਲ ਬਣਾ ਦੇਣਗੇ। ਜਿਹੜੀਆਂ ਆਪੋਜੀਸ਼ਨ ਰੂਲਡ ਸਟੇਟ ਨੇ, ਉਹਨਾਂ ਦਾ ਮਲੀਆਮੇਟ ਕਰ ਦੇ। ਆਬਜੈਕਟਿਵ ਕ੍ਰਾਈਟੇਰੀਆ ਦੱਸਿਆ ਨਹੀਂ ਇਹ ਕਿਹੜਾ ਕ੍ਰਾਈਟੇਰੀਆ। ਠੀਕ ਹੈ ਜੀ। ਪਿਛਲੇ ਪੰਜ ਸਾਲ ਦਾ ਅਗਰ ਕੇਂਦਰ ਸਰਕਾਰ ਦਾ ਦੇਖਿਆ ਜਾਵੇ, ਮੈਂ ਕਾਗਜ਼ ਲੈ ਕੇ ਆਇਆ, ਹਰ ਸਾਲ ਉਹਦਾ ਬਜਟ ਘਟਾਈ ਜਾ ਰਹੇ ਸੀ ਮਨਰੇਗਾ ਦਾ। ਹਰ ਸਾਲ ਵੀਹ ਇੱਕੀ ਚ ਕਰੀਬ ਕਰੀਬ ਇੱਕ ਲੱਖ ਦਸ ਹਜ਼ਾਰ ਕਰੋੜ ਦਾ ਬਜਟ ਸੀ, ਹੁਣ ਅੱਜ ਅੱਸੀ ਬਿਆਸੀ ਹਜ਼ਾਰ ਕਰੋੜ ਦਾ ਰਹਿ ਗਿਆ। ਮਤਲਬ ਪਿਛਲੇ ਚਾਰ ਪੰਜ ਸਾਲ 'ਚ ਪੱਚੀ ਤੀਹ ਹਜ਼ਾਰ ਕਰੋੜ ਦਾ ਬਜਟ ਘਟਾਤਾ, ਔਰ ਹੁਣ ਸੱਠ ਚਾਲੀ ਤੇ ਆ ਕੇ ਤਾਂ ਹੁਣ ਕੀ ਬਣੂਗਾ ਉਹਦਾ ਹੁਣ ਕੋਈ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਪੰਜਾਬ ਵਾਲਿਆਂ ਦੀ ਜਿੱਥੋਂ ਹਾਲਤ ਆ, ਇਹਨਾਂ ਨੇ ਤਾਂ ਰਾਜ ਜਦੋਂ ਹੀ ਇਹਨਾਂ ਦਾ ਆਇਆ, ਇਹਨਾਂ ਨੇ ਉਹਦਾ ਪੂਰਾ ਹੀ ਰਾਜਨੀਤੀਕਰਨ ਕਰਤਾ। ਕੇਜਰੀਵਾਲ ਜੀ ਦਾ ਪ੍ਰੋਗਰਾਮ ਬਣਾਤਾ। ਸਭ ਤੋਂ ਪਹਿਲਾਂ ਕਹਿੰਦੇ ਮੇਟ ਬਦਲੋ, ਆਮ ਪਾਰਟੀ ਦੇ ਐਮਐਲਏ, ਆਮ ਪਾਰਟੀ ਦੇ ਲੋਕ ਮੇਟ ਬਣਾਉਣਗੇ। ਕਿਉਂ ਭਾਈ ਇੱਥੇ ਜਿਹੜੇ ਜਾਣਦੇ ਆ, ਕਿਉਂ ਭਾਈ ਪਿੰਡਾਂ ਵਾਲੇ, ਉਹ ਐਵੇਂ ਹੀ ਹੋਇਆ ਸੀ ਨਾ। ਔਰ ਕੈਪਟਨ ਸਾਹਿਬ ਦਾ ਜਿਹੜਾ ਆਖਰੀ ਸਾਲ ਸੀ, ਲੇਬਰ ਤੇ ਸਾਢੇ ਤਿੰਨ ਸੌ ਚਾਰ ਸੌ ਕਰੋੜ ਦਾ ਬਜਟ ਸੀ, ਔਰ ਹੁਣ ਉਹ ਦੋ ਸੌ ਕਰੋੜ ਦਾ ਰਹਿ ਗਿਆ। ਇਹਨਾਂ ਦੇ ਚਾਰ ਸਾਲਾਂ 'ਚ ਡੇਢ ਸੌ ਕਰੋੜ ਲੇਬਰ ਦਾ ਹੀ ਬਜਟ। ਮੈਂ ਇਹਨਾਂ ਦੇ ਕਾਗਜ਼ ਲੈ ਕੇ ਆਇਆ, ਜੇ ਤੁਸੀਂ ਚਾਹੁੰਦੇ ਮੈਂ ਤੁਹਾਨੂੰ ਦਿਖਾ ਦੂੰਗਾ ਆਪਣੇ ਪੰਜਾਬ ਸਰਕਾਰ ਦੇ ਕਾਗਜ਼। ਤੇ ਇਹ ਤਾਂ ਪਹਿਲਾਂ ਹੀ ਉਹਨੂੰ ਆਪਣਾ ਪੋਲੀਟੀਕਲ ਕਰ ਰਹੇ ਸੀ, ਮੋਦੀ ਜੀ ਵੀ ਉਸ ਤਰ੍ਹਾਂ ਕਰ ਰਹੇ ਆ। ਔਰ ਆਖਿਰ ਜਿਹੜਾ ਮੈਂ ਕਹਿਣਾ ਚਾਹੁੰਦਾ, ਮੋਦੀ ਜੀ ਇਹ ਸਭ ਕੰਮ ਕਰ ਕਿਉਂ ਰਹੇ ਆ, ਕੇਂਦਰ ਸਰਕਾਰ ਕਿਉਂ ਕਰ ਰਹੀ ਹੈ? ਤੁਸੀਂ ਪਹਿਲਾਂ ਦੇਖੋ ਜਿਹੜੇ ਖੇਤੀ ਕਾਨੂੰਨ ਬਣਾਏ ਸੀ, ਕਿਉਂ ਕਰ ਰਹੇ? ਕਾਰਪੋਰੇਟ ਲੋਕਾਂ ਨੂੰ, ਵੱਡੇ ਲੋਕਾਂ ਨੂੰ ਖੁਸ਼ ਕਰਨ ਲਈ। ਕਿਉਂ ਬਈ ਇਹੀ ਸੀ। ਸਾਰੇ ਕਿਸਾਨਾਂ ਨੇ ਜਾ ਕੇ ਉਹ ਵਾਪਸ ਕਰਾਏ। ਫਿਰ ਤੁਹਾਨੂੰ ਪਤਾ ਮਜ਼ਦੂਰਾਂ ਦੇ ਕਾਨੂੰਨ ਬਦਲ ਚੁੱਕੇ ਆ, ਮਜ਼ਦੂਰਾਂ ਦੇ ਸਾਰੇ ਹੱਕ ਮੋਦੀ ਜੀ ਨੇ ਖਤਮ ਕਰਤੇ ਆ। ਹੁਣ ਨਰੇਗਾ ਖਤਮ ਕਰਤਾ, ਮਨਰੇਗਾ ਖਤਮ ਕਰਤਾ। ਨਾਲ ਤੁਹਾਨੂੰ ਪਤਾ ਇੱਕ ਇਲੈਕਟ੍ਰਿਸਿਟੀ ਬਿੱਲ ਆ ਰਿਹਾ, ਜਿਹੜਾ ਮੁਫਤ ਬਿਜਲੀ ਮਿਲਦੀ ਆ ਨਾ, ਉਹਦੇ ਚ ਹੁਣ ਪੇਚਾਂ ਪੇਚੇ ਫਸਾ ਰਹੇ ਆ ਕਿ ਉਹ ਸਾਲ ਮਿਲੂਗੀ, ਦੋ ਸਾਲ ਮਿਲੂਗੀ, ਤਿੰਨ ਸਾਲ। ਇੱਕ ਬੀਜਾਂ ਤੇ ਨਵਾਂ ਬਿੱਲ ਲਿਆ ਰਹੇ ਆ, ਸੀਡ ਬਿੱਲ ਨਵਾਂ ਲਿਆ ਰਹੇ ਆ। ਮਤਲਬ ਸਿਰਫ ਔਰ ਸਿਰਫ ਕਾਰਪੋਰੇਟ ਔਰ ਵੱਡੇ ਜਿਹੜੇ ਉਹਨਾਂ ਦੇ ਨੇੜੇ ਦੇ ਕੁਛ ਘਰਾਣੇ ਆ, ਸਾਰਾ ਮੁਲਕ ਉਹਨਾਂ ਲਈ ਚੱਲ ਰਿਹਾ। ਔਰ ਕਾਂਗਰਸ ਦਾ ਇਹ ਫੈਸਲਾ, ਕਾਂਗਰਸ ਪਾਰਟੀ ਦਾ, ਕਾਂਗਰਸ ਸਾਡੀ ਵਰਕਿੰਗ ਕਮੇਟੀ ਦਾ ਫੈਸਲਾ ਕਿ ਅਸੀਂ ਇਹਨੂੰ ਜਗ੍ਹਾ ਜਗ੍ਹਾ ਜਾ ਕੇ ਸਾਰੇ ਹਿੰਦੁਸਤਾਨ, ਪੰਜਾਬ 'ਚ ਪਿੰਡ ਪਿੰਡ ਜਾ ਕੇ ਇਹ ਕੇਂਦਰ ਦੀ ਸਰਕਾਰ ਦਾ, ਮੋਦੀ ਸਰਕਾਰ ਦਾ ਔਰ ਇੱਥੋਂ ਦੀ ਸਰਕਾਰ ਦਾ ਵਿਰੋਧ ਕਰਾਂਗੇ ਔਰ ਅਸੀਂ ਉਦੋਂ ਤੱਕ ਵਿਰੋਧ ਜਾਰੀ ਰੱਖਾਂਗੇ ਜਦੋਂ ਤੱਕ ਮੋਦੀ ਜੀ ਇਹ ਕਾਨੂੰਨ ਜਿਹੜਾ ਨਵਾਂ ਬਣਾਇਆ ਉਹਨੂੰ ਵਾਪਸ ਨਹੀਂ ਲੈਂਦੇ ਔਰ ਪੁਰਾਣੇ ਮਨਰੇਗਾ ਨੂੰ ਲਾਗੂ ਨਹੀਂ ਕਰਦੇ। ਅਸੀਂ ਪਿੰਡ ਪਿੰਡ ਜਾਵਾਂਗੇ। ਆ ਸਾਰੀ ਸਾਨੂੰ ਇਹੀ ਹੁਕਮ ਆ। ਅਸੀਂ ਪਹਿਲਾਂ ਹੁਣ ਵੱਡੇ ਸ਼ਹਿਰਾਂ 'ਚ, ਜਿਵੇਂ ਇਹਨਾਂ ਦੀ ਮੇਰੇ ਜਗ੍ਹਾ ਡਿਊਟੀ ਲੱਗੀ ਆ ਫਤਿਹਗੜ੍ਹ ਸਾਹਿਬ, ਸਾਰੇ ਲੀਡਰਾਂ ਨੂੰ ਭੇਜਿਆ, ਫਿਰ ਅਸੀਂ ਪਿੰਡਾਂ ਨੂੰ ਨਿਕਲ ਜਾਣਾ। ਸਾਡੀ ਯਾਤਰਾ ਇੱਕ ਨਿਕਲ ਰਹੀ ਹੈ ਅੱਠ ਤੋਂ ਬਾਰਾਂ ਜਨਵਰੀ ਤੱਕ। ਸਾਰੇ ਸੀਨੀਅਰ ਲੀਡਰ ਇੱਕ ਬੱਸ 'ਚ ਬਹਿਣਗੇ, ਅਸੀਂ ਜਗ੍ਹਾ ਜਗ੍ਹਾ ਜਾਵਾਂਗੇ ਔਰ ਇਸ ਤਰ੍ਹਾਂ ਕਰਕੇ ਇਹ ਮੁੱਦੇ ਨੂੰ ਅਸੀਂ ਜਿੰਦਾ ਰੱਖਣਾ, ਮਜ਼ਦੂਰਾਂ ਕੋਲ ਜਾਣਾ, ਉਹਨਾਂ ਨੂੰ ਸਮਝਾਉਣਾ ਕਿ ਮੋਦੀ ਜੀ ਦੀ ਸਰਕਾਰ ਔਰ ਇੱਥੇ ਭਗਵੰਤ ਮਾਨ ਦੀ ਸਰਕਾਰ ਦੋਵੇਂ ਤੁਹਾਡੇ ਖਿਲਾਫ ਕੰਮ ਕਰ ਰਹੇ ਆ। ਇਹ ਬਿਲਕੁਲ ਅਸੀਂ ਵਿਰੋਧ ਕਰਕੇ ਇਹਨੂੰ ਵਾਪਸ ਕਰਾਉਣ ਤੱਕ ਸਾਡਾ ਸੰਘਰਸ਼ ਜਾਰੀ ਰਹੂਗਾ।
ਅਮਰ ਸਿੰਘ ਜੀ, ਅੱਜ ਨਾ ਅਹ, ਅਹ, ਕੇਂਦਰੀ ਮੰਤਰੀ ਅਹ, ਨੇ ਪ੍ਰੈਸ ਕਾਨਫਰੰਸ ਕੀਤੀ ਹੈਗੀ ਹੈ, ਉਹਦੇ ਵਿੱਚ ਉਹ ਕਿਹਾ ਕਿ ਅਸੀਂ ਪਾਰਦਰਸ਼ੀ ਕਰ ਦਿੱਤੀ ਹੈਗੀ ਹੈ। ਸ਼ਿਵਰਾਜ ਸਿੰਘ ਚੌਹਾਨ ਕਹਿ ਰਹੇ ਸੀ ਕਿ ਪਹਿਲਾਂ ਬਹੁਤ ਘਪਲੇ ਹੋਏ ਨੇ, ਪੰਚਾਇਤਾਂ ਤੋਂ ਘਪਲੇ ਵੀ ਸਾਹਮਣੇ ਆਏ ਨੇ, ਖਾਸ ਤੌਰ ਤੇ ਉਹਨਾਂ ਨੇ ਪੰਜਾਬ ਦਾ ਡੇਟਾ ਵੀ ਸਾਹਮਣੇ ਕੀਤਾ ਹੈ। ਉਸ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ? ਕਹਿੰਦੇ ਪਾਰਦਰਸ਼ੀ ਕਰ ਦਿੱਤੀ ਹੈ, ਕੋਈ ਕਰਪਸ਼ਨ ਨਹੀਂ ਹੋਏਗਾ, ਗਰੀਬਾਂ ਦੇ ਪੈਸੇ ਗਰੀਬਾਂ ਤੱਕ ਪਹੁੰਚਣਗੇ।
ਮੈਂ ਕਾਨੂੰਨ ਬਣਾਉਣ ਵਾਲਿਆਂ 'ਚ ਸੀ, ਉਹ ਬਣਾਉਣ ਵਾਲੇ 'ਚ ਤਾਂ ਨਹੀਂ ਹੈਗੇ ਅੱਜ ਆਦਰਨੀय ਮੰਤਰੀ ਜੀ ਨੇ, ਲੇਕਿਨ ਮੈਂ ਕਾਨੂੰਨ ਬਣਾਉਣ ਵਾਲਿਆਂ 'ਚ ਸੀ, ਮੈਂ ਉਸ ਟਾਸਕ ਫੋਰਸ ਦਾ ਮੈਂਬਰ ਸੀ। ਉਹਦੇ 'ਚ ਪ੍ਰੋਵੀਜ਼ਨ ਹੈਗਾ ਸੀ ਕਿ ਜਿਹੜਾ ਗਲਤੀ ਕਰੂਗਾ ਉਹਨੂੰ ਸਜ਼ਾ ਦਿੱਤੀ ਜਾਊਗੀ, ਇਨਕੁਆਰੀ ਹੋਊਗੀ, ਸਜ਼ਾ ਦਿੱਤੀ ਜਾਊਗੀ। ਇਹ ਤਾਂ ਐਵੇਂ ਕਰਦੇ, ਤੁਹਾਨੂੰ ਪਤਾ ਵੈਸਟ ਬੰਗਾਲ ਜਿਹੜਾ ਸੂਬਾ ਤਿੰਨ ਸਾਲ ਤੋਂ ਉਹਦਾ ਨਰੇਗਾ ਬੰਦ ਕੀਤਾ ਹੋਇਆ ਆ। ਹੁਣ ਨਵੇਂ ਕਾਨੂੰਨ 'ਚ ਤਾਂ ਉਹਨਾਂ ਕੋਲ ਸਾਰੇ ਅਧਿਕਾਰ ਹੈਗੇ, ਪਿਛਲੇ ਸਾਰੇ ਨਹੀਂ ਸੀ, ਫਿਰ ਵੀ ਮਿਸਯੂਜ਼ ਕਰ ਰਹੇ ਸੀ, ਮੋਦੀ ਸਰਕਾਰ ਮਿਸਯੂਜ਼ ਕਰ ਰਹੀ ਆ। ਹੁਣ ਤਾਂ ਮਿਸਯੂਜ਼ ਦਾ ਪੂਰਾ ਹੀ ਆ। ਇਹਨਾਂ ਨੇ ਜਿਹੜੇ ਆਪੋਜੀਸ਼ਨ ਦੇ ਸੂਬੇ ਆ ਉਹਨਾਂ ਦਾ ਪ੍ਰੋਗਰਾਮ ਬਿਲਕੁਲ ਖਤਮ ਕਰ
ਤੁਹਾਡੇ ਟਾਈਮ ਤੇ ਕਾਰਵਾਈਆਂ ਹੋਈਆਂ ਸੀ ਇਹਨਾਂ ਨੇ ਕਰਪਸ਼ਨ ਕੀਤਾ ਸੀ?
ਬਿਲਕੁਲ ਹੋਈਆਂ ਸੀ, ਮੈਂ ਆਪ ਦੇਖਦਾ ਰਿਹਾ, ਬਹੁਤ ਸਾਰੀਆਂ ਕਾਰਵਾਈਆਂ ਹੋਈ। ਪੰਜਾਬ 'ਚ ਹੀ ਪਤਾ ਨਹੀਂ ਸੰਗਰੂਰ ਜਾਂ ਕਿਹੜਾ ਜ਼ਿਲ੍ਹਾ ਸੀ, ਉੱਥੋਂ ਦੀ ਇਨਕੁਆਇਰੀ ਹੋਈ ਸੀ। ਹਮੇਸ਼ਾ ਹੁੰਦੀਆਂ ਰਹੀਆਂ। ਇਹ ਤੇ ਐਵੇਂ ਝੂਠ ਬੋਲਦੇ। ਅੱਛਾ ਹੁਣ ਤੁਸੀਂ ਦੱਸੋ, ਕਹਿੰਦੇ ਨਹੀਂ ਜੀ ਕਾਂਗਰਸ ਵਿਰੋਧ ਕਰ ਰਹੀ ਆ ਰਾਮ ਜੀ ਦੇ ਨਾਂ ਤੇ, ਕਿਹਾ ਕਿ ਨਹੀਂ ਕਿਹਾ ਸ਼ੁਰੂ ਚ? ਕਿਉਂ ਜੀ ਫਿਰ ਚੁੱਪ ਕਰ ਗਏ? ਤੁਹਾਨੂੰ ਪਤਾ ਰਾਮ ਜੀ ਜਿਹੜਾ ਲਿਖਿਆ ਉਹਦੇ 'ਚ, ਮੈਂ ਤੁਹਾਨੂੰ ਨਾਂ ਪੜ੍ਹ ਕੇ ਸੁਣਾਉਣਾ, ਕਾਨੂੰਨ ਦਾ ਨਾਂ ਪੜ੍ਹ ਕੇ ਸੁਣਾਉਣਾ, ਜਿਹੜਾ ਨਵਾਂ ਕਾਨੂੰਨ ਹੈ ਕਿ ਰਾਮ ਜੀ ਕਿੱਥੇ ਆ ਉੱਥੇ। ਭਗਵਾਨ ਰਾਮ ਦਾ ਕੋਈ ਲੈਣਾ ਦੇਣਾ ਨਹੀਂ, ਇਹ ਤਾਂ ਹਰ ਵਕਤ ਝੂਠ ਬੋਲਦੇ ਆ। ਇਹ ਕਾਨੂੰਨ ਦਾ ਨਾਮ ਆ ਵਿਕਸਿਤ ਭਾਰਤ, ਮੈਂ ਗਜ਼ਟ ਨੋਟੀਫਿਕੇਸ਼ਨ ਦਿਖਾ ਰਿਹਾ ਭਾਈ ਭਾਰਤ ਸਰਕਾਰ ਦੀ, ਵਿਕਸਿਤ ਭਾਰਤ ਗਾਰੰਟੀ ਫਾਰ ਰੋਜ਼ਗਾਰ ਐਂਡ ਆਜੀਵਿਕਾ ਮਿਸ਼ਨ। ਉਹ ਜੋ ਆਰ ਹੈ ਉਹ ਰੋਜ਼ਗਾਰ ਹੈ, ਇਹ ਆਜੀਵਿਕਾ ਦੇਖ ਲਓ ਭਾਈ, ਇਹਦੀ ਫੋਟੋ ਲੈ ਲਓ, ਔਰ ਮਿਸ਼ਨ ਆ ਗ੍ਰਾਮੀਣ। ਤੇ ਭਗਵਾਨ ਰਾਮ ਦਾ ਕਿੱਥੇ ਨਾਮ ਆ ਗਿਆ? ਇਹ ਤਾਂ ਇੰਨਾ ਝੂਠ ਬੋਲਦੇ ਆ।
ਤੁਸੀਂ ਕਹਿੰਦੇ ਪੰਜਾਬ ਦੀ ਸਰਕਾਰ ਸੰਜੀਦਾ ਨਹੀਂ ਹੈਗੀ, ਅੱਜ ਸਪੈਸ਼ਲ ਸਦਨ ਦੇ ਵਿੱਚ
ਅਰੇ ਜਦੋਂ ਚਾਰ ਸਾਲ ਚ ਚਲਾਇਆ ਨਹੀਂ ਚੱਜ ਨਾਲ, ਕੈਪਟਨ ਸਾਹਿਬ ਦੇ ਵਕਤ ਸਾਢੇ ਤਿੰਨ ਸੌ ਚਾਰ ਸੌ ਕਰੋੜ ਮਜ਼ਦੂਰਾਂ ਲਈ ਸੀ। ਇਹਨਾਂ ਦਾ ਤਾਂ ਬਜਟ, ਇਹਨਾਂ ਦਾ ਵੀ ਮੈਂ ਕਾਗਜ਼ ਲਿਆ ਤੁਹਾਨੂੰ,
ਬਹੁਤ ਸਾਰੇ ਸੇਮ ਪੇਜ।
ਮੈਂ ਤੁਹਾਨੂੰ ਕਾਗਜ਼ ਲਿਆ ਕੇ ਯਾਰ ਦਿਖਾਉਣਾ ਨਾ, ਇਹਨਾਂ ਦਾ ਕਾਗਜ਼ ਹੀ ਦਿਖਾ ਦਿੰਦੇ ਆ। ਆਹ ਦੇਖ ਲਓ, ਸਟੇਟ ਪੰਜਾਬ, ਇਹਨਾਂ ਦਾ ਹੀ ਕਾਗਜ਼ ਹੈ। ਜਿਹੜਾ ਬਜਟ ਹੈ ਉਹ ਉਦੋਂ ਇੱਕੀ ਬਾਈ ਚ ਮਜ਼ਦੂਰਾਂ ਦਾ ਸਾਢੇ ਤਿੰਨ ਸੌ ਕਰੋੜ ਸੀ, ਆ ਇਹਨਾਂ ਦਾ ਹੀ ਕਾਗਜ਼ ਆ। ਹੁਣ ਦੋ ਸੌ ਪੰਜਾਹ ਕਰੋੜ, ਸੌ ਕਰੋੜ ਘਟ ਗਿਆ। ਇਹਨਾਂ ਦਾ ਕੀ ਕਹਿਣਾ? ਉਹ ਜਿਹੜੇ ਪੈਸੇ ਹੀ ਕੱਟ ਕਰੀ ਜਾਂਦੇ ਆ, ਬਜਟ ਹੀ ਕੱਟ ਕਰੀ ਜਾਂਦੇ ਆ, ਉਹਨਾਂ ਦੀ ਕਿਹੜੀ ਗੱਲ ਕਰਨੀ ਹੈ?
ਦੋਨੋਂ ਸੇਮ ਰਾਹ ਤੇ ਨੇ, ਦੋਨੋਂ ਸੇਮ ਰਾਹ ਤੇ ਨੇ ਪੰਜਾਬ ਤੇ ਭਾਰਤ।
ਹੈਂ? ਬਿਲਕੁਲ, ਇਹ ਤਾਂ ਬਿਲਕੁਲ ਉਹਨਾਂ ਦੇ ਚੱਟੇ ਵੱਟੇ ਆ, ਉਹਨਾਂ ਦੇ ਦੂਸਰੀ ਕਾਪੀ ਆ, ਸਾਰੇ ਕੰਮ ਉਹੀ ਕਰਦੇ ਆ। ਹੋਰ ਦੱਸੋ ਕੋਈ?
ਸਰ, ਮੇਰਾ ਇਹ ਸਵਾਲ ਹੈ,
ਅਰੇ ਕਿੱਥੇ ਮੁਆਵਜ਼ਾ ਮਿਲ ਗਿਆ? ਮੋਦੀ ਜੀ ਝੂਠ ਬੋਲ ਕੇ ਚਲੇ ਗਏ ਔਰ ਇੱਥੇ ਸਰਦਾਰ ਭਗਵੰਤ ਸਿੰਘ ਮਾਨ ਝੂਠ ਬੋਲਦੇ ਆ। ਤੁਸੀਂ ਦੱਸੋ, ਪਹਿਲਾਂ ਕਹਿੰਦੇ ਜਿਹੜਾ ਤੇਈ ਚ ਹੜ੍ਹ ਆਇਆ ਸੀ, ਕਹਿੰਦੇ ਮੈਂ ਮੁਰਗੀਆਂ ਦੇ ਵੀ ਪੈਸੇ ਦਊਂਗਾ। ਕਿਸੇ ਮੁਰਗੀ ਵਾਲੇ ਨੂੰ ਦਿੱਤੇ ਭਾਈ? ਮੱਝਾਂ ਦੇ ਦਿੱਤੇ? ਪਸ਼ੂ ਮਰ ਗਏ ਜਿਹੜੇ ਦਿੱਤੇ? ਕਿਹੜਾ ਪੈਸਾ ਦਿੱਤਾ? ਇਹ ਤਾਂ ਹਿਸਾਬ ਕਿਤਾਬ ਨਹੀਂ ਦੇਣ ਦੇ। ਜਿਹੜਾ ਇਹਨਾਂ ਨੂੰ ਕੇਂਦਰ ਤੋਂ ਪੈਸਾ ਆਇਆ ਆ ਆਪਣਾ ਰਿਲੀਫ ਦਾ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਦੇ ਰਹੇ ਹੈਗੇ।
ਕੀ ਲੱਗਦਾ ਨਹੀਂ ਪੰਜਾਬ ਦੇ ਨਾਲ ਧੱਕਾ ਹੋਵੇ, ਕਿਉਂਕਿ ਪਹਿਲਾਂ ਵਾਲੇ ਮੁੱਦਿਆਂ ਤੇ?
ਕੋਲ ਪੰਜਾਬ ਨਾਲ, ਪੰਜਾਬ ਨਾਲ ਹੀ ਆਹ ਵਾਲਾ ਵਾਰ ਤਾਂ ਸਾਰੇ ਹਿੰਦੁਸਤਾਨ ਦੇ ਮਜ਼ਦੂਰਾਂ ਤੇ ਆ, ਪੰਜਾਬ ਦੇ ਮਜ਼ਦੂਰਾਂ ਤੇ ਤਾਂ ਹੈ ਹੀ ਆ। ਅਸੀਂ ਤਾਂ ਉਹਨਾਂ ਦੀ ਆਵਾਜ਼ ਚੱਕਣਾ ਹੈ।
ਅਮਰ ਸਿੰਘ ਜੀ, ਤੁਸੀਂ ਬੜੇ ਸੀਨੀਅਰ ਹੋ, ਤੁਸੀਂ ਕਿਵੇਂ ਵੇਖਦੇ ਹੋ ਜੀ? ਕੀ ਲੱਗਦਾ ਹੈ ਤੁਹਾਨੂੰ ਕਾਂਗਰਸ ਮਨਰੇਗਾ ਨੂੰ ਲੈ ਕੇ ਪੰਜਾਬ ਦੇ ਵਿੱਚ ਸਮਝਾ ਪਾਏਗੀ, ਕਿਉਂਕਿ ਆਪਣਾ ਜੋ ਕਾਟੋ ਕਲੇਸ਼ ਹੈ ਅੰਦਰ ਦਾ ਉਹ ਖਤਮ ਨਹੀਂ ਹੋਇਆ ਹਾਲੇ ਤੱਕ?
ਦੇਖੋ ਜੀ, ਇੱਕ ਤਾਂ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ, ਕਾਂਗਰਸ ਸਾਰੀ ਯੂਨਾਈਟਿਡ ਆ, ਕੋਈ ਕਾਟੋ ਕਲੇਸ਼ ਨਹੀਂ ਆ। ਇਹ ਸਿਰਫ ਬੀਜੇਪੀ ਔਰ ਆਮ ਪਾਰਟੀ ਦੇ ਲੋਕ ਫੈਲਾਉਂਦੇ ਆ, ਬਿਲਕੁਲ ਕੋਈ ਕਾਟੋ ਕਲੇਸ਼ ਨਹੀਂ ਆ। ਸਾਰੀ ਕਾਂਗਰਸ ਯੂਨਾਈਟਿਡ ਆ, ਬੈਠੇ ਆ ਜੀ ਸਾਰੇ। ਕਿਹੜਾ ਕਾਟੋ ਕਲੇਸ਼ ਹੈਗਾ? ਕੋਈ ਕਾਟੋ ਕੋਈ ਨਹੀਂ ਜੀ, ਕੋਈ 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 ਕਿਸੇ ਝਗੜਾ ਨਹੀਂ ਹੈਗਾ।
ਜਿਹੜੀ ਸਟੇਟ ਸਟੇਟ ਲੀਡਰਸ਼ਿਪ ਹੈ ਜੀ, ਉਹ ਤੇ ਲੈ ਕੇ
ਕੁਲਬੀਰ ਸਿੰਘ ਜੀਰਾ ਜੀ ਦਾ ਇੱਕ ਬਿਆਨ ਆਇਆ ਸੀ, ਰਾਣਾ ਰਣਧੀਰ ਨਹੀਂ ਰਾਣਾ ਰਾਵਣ ਨੂੰ ਲੈ ਕੇ ਉਹਨਾਂ ਨੇ ਕਿਹਾ ਗਿਆ ਸੀ। ਕਿਵੇਂ ਦੇਖਦੇ ਹੋ ਫਿਰ, ਏਕਾ ਨਹੀਂ ਹੈਗਾ, ਫਿਰ ਕੀ ਲੱਗਦਾ ਦੋ ਹਜ਼ਾਰ ਸਤਾਰਾਂ
ਉਹ ਯਾਰ ਇੱਕ ਅੱਧਾ ਬੰਦਾ ਪੰਜਾਬ 'ਚ ਅਗਰ ਬੋਲ ਜਾਂਦਾ, ਇਹਦਾ ਮਤਲਬ ਸਾਰੀ ਕਾਂਗਰਸ ਥੋੜੀ ਲੜ ਰਹੀ ਆ। ਕੋਈ ਇੱਕ ਅੱਧਾ ਬੰਦਾ, ਇੰਨੀ ਵੱਡੀ ਫੌਜ ਆ, ਕਿਤੇ ਕਿਤੇ ਕੋਈ ਮਾੜਾ ਮੋਟਾ ਬੋਲ ਜਾਂਦਾ, ਤੁਸੀਂ ਵੀ ਉਹਨੂੰ ਥੋੜਾ ਜਿਹਾ ਠੰਡਾ ਰਹਿਣ ਦਿਆ ਕਰੋ।
ਠੀਕ ਹੈ ਸਰ।
ਰਕੇਸ਼ ਮਲੋਦ ਮੁੰਡਾ ਹੈਗਾ, ਗ੍ਰਿਫਤਾਰ ਕੀਤਾ ਰਾਤ ਪੰਜਾਬ ਪੁਲਿਸ ਨੇ, ਜਿਹੜਾ ਕਿ ਮਨਰੇਗਾ ਦੇ ਬਾਰੇ ਲੋਕਾਂ ਨੂੰ ਚੇਤਨ ਕਰਦਾ ਸੀ, ਰੈਲੀਆਂ ਕਰਦਾ ਸੀਗਾ। ਸੰਗਰੂਰ ਬਹੁਤ ਵੱਡਾ ਇਕੱਠ ਕੀਤਾ ਹੈਗਾ ਹੈ ਤੇ ਮੁਕੇਸ਼ ਮਲੋਦ ਦੀ ਜਿਹੜੀ ਗ੍ਰਿਫਤਾਰੀ ਹੈਗੀ ਹੈ, ਉਹਦੇ ਅਸੀਂ ਸਾਰੇ ਕਾਂਗਰਸੀ ਜਿਹੜੇ ਅੱਜ ਦੋਸਤ ਇਕੱਠੇ ਹੋਏ ਹੈ, ਅਮਰ ਸਿੰਘ, ਡਾਕਟਰ ਅਮਰ ਸਿੰਘ ਜੀ ਆਏ ਹੈਗੇ ਹੈ, ਸਾਰੇ ਜ਼ਿਲ੍ਹਾ ਕਾਂਗਰਸ ਕਮੇਟੀ, ਸ਼ਹਿਰੀ, ਰੂਰਲ ਸਾਰੇ ਔਰ ਸਾਰੇ ਕੌਂਸਲਰ ਸਾਹਿਬਾਨ ਆਪਾਂ ਰਲ ਕੇ ਕਾਂਗਰਸ ਵੱਲੋਂ ਉਹਦੀ ਨਿਖੇਧੀ ਕਰਦੇ ਹਾਂ ਕਿ ਜਿਹੜੇ ਮਜ਼ਦੂਰਾਂ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲੇ ਪੰਜਾਬ ਦੇ ਜੁਝਾਰੂ ਲੀਡਰ ਮੁਕੇਸ਼ ਮਲੋਟ ਦੀ ਜੋ ਗ੍ਰਿਫਤਾਰੀ ਹੋਈ ਹੈਗੀ ਹੈ, ਉਹਦੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਔਰ ਜਿਹੜੀ ਇਹ ਲਹਿਰ ਹੈਗੀ ਹੈ ਦਿਨ ਪਰ ਦਿਨ ਜ਼ੋਰ ਪਕੜ ਰਹੀ ਹੈਗੀ ਆ, ਜ਼ੋਰ ਪਕੜੂਗੀ। ਆਪਾਂ ਰਲ ਕੇ ਸਾਰੇ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਇਸ ਇਸ ਜਿਹੜਾ ਮਜ਼ਦੂਰ ਵਿਰੋਧੀ ਕਾਨੂੰਨ ਹੈ, ਜਿਹੜਾ ਉਹਦਾ ਹੱਕ ਖਤਮ ਕਰਕੇ ਇਹਨੂੰ ਆਪਸ਼ਨਲ ਬਣਾਉਣ ਦਾ, ਇਹਦਾ ਜਿਹੜਾ ਜਿਹੜਾ ਇਹਦਾ ਗ੍ਰਾਮ ਸਵਰਾਜ ਦਾ ਕੰਸੈਪਟ ਤੋੜ ਕੇ ਇਹਨੂੰ ਕੇਂਦਰੀਕ੍ਰਿਤ ਕਰ ਦਿੰਦਾ, ਸੈਂਟਰ ਦੇ ਅਧੀਨ ਲੈ ਆਉਂਦਾ ਹੈਗਾ, ਸੈਂਟਰ ਦੀ ਮਨਮਰਜ਼ੀ ਤੇ ਉਹਦੀ ਰਹਿਮੋ ਕਰਮ ਤੇ ਲੈ ਕੇ ਜਾਂਦਾ। ਇਹਨੂੰ ਬਕਾਇਦਾ ਕਾਨੂੰਨ ਨੂੰ ਕਾਨੂੰਨ ਨੂੰ ਕਾਨੂੰਨ ਰਹਿਣ ਦਿੱਤਾ ਜਾਵੇ, ਇਹਦੀ ਜਿਹੜੀ ਸਪਿਰਿਟ ਹੈ, ਆਤਮਾ ਹੈਗੀ ਹੈ, ਉਹ ਨਾ ਮਾਰੀ ਜਾਵੇ। ਇਸ ਕਰਕੇ ਜਿਹੜੀ ਡਾਕਟਰ ਸਾਹਿਬ ਨੇ ਸਾਨੂੰ ਤੁਹਾਨੂੰ ਵਿਸਤਾਰ ਦੱਸਿਆ ਹੈਗਾ ਹੈ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਹੈਗੀ ਆ, ਸਾਡੇ ਸਾਰੇ ਕਾਂਗਰਸੀਆਂ ਜੋ ਐਮਪੀ ਸਾਹਿਬਾਨ ਨੇ ਜਾਂ ਹੋਰ ਨੇ, ਉਹਨਾਂ ਦੀ ਡਿਊਟੀਆਂ ਲੱਗੀਆਂ ਨੇ। ਮੇਰੀ ਡਿਊਟੀ ਅਮਰ ਆਪਣੇ ਲੱਗੀ ਹੈ ਡਾਕਟਰ ਸਾਹਿਬ ਦੇ ਹਲਕੇ ਵਿੱਚ ਫਤਿਹਗੜ੍ਹ ਸਾਹਿਬ। ਮੈਂ ਉੱਥੇ ਜਾਂ ਕੱਲ੍ਹ ਜਾਂ ਪਰਸੋਂ ਨੂੰ ਸਭਾ ਕਰਕੇ ਰਸ਼ ਕਰਕੇ ਨਹੀਂ ਗਿਆ ਸੀਗਾ, ਉੱਥੇ ਜਾ ਰਹੇ ਹਾਂ। ਸਮੁੱਚਾ ਪੰਜਾਬ ਅਸੀਂ ਕਵਰ ਕਰ ਰਹੇ ਹਾਂ, ਪਹਿਲਾਂ ਸ਼ਹਿਰਾਂ ਵਿੱਚ ਤੇ ਉਸ ਤੋਂ ਬਾਅਦ ਪਿੰਡਾਂ ਕਸਬਿਆਂ ਵਿੱਚ ਤੇ ਹੋਰ ਬਾਅਦ ਪਿੰਡਾਂ ਵਿੱਚ। ਇਹਨੂੰ ਲਹਿਰ ਬਣਾ ਕੇ ਅਸੀਂ ਇਸ ਇਸ ਕਾਨੂੰਨ ਦਾ, ਜਿਹੜਾ ਮਜ਼ਦੂਰ ਵਿਰੋਧੀ ਕਾਨੂੰਨ ਹੈਗਾ, ਇਹ ਇਹ ਕਹਿਣਾ ਗਲਤ ਹੈ ਕਿ ਇਕੱਲੇ ਮਹਾਤਮਾ ਗਾਂਧੀ ਹੋਰਾਂ ਨਾ ਹਟਾਇਆ ਗਿਆ, ਇਸ ਕਾਨੂੰਨ ਦੀ ਆਤਮਾ ਹੀ ਮਾਰ ਦਿੱਤੀ ਗਈ। ਮਜ਼ਦੂਰਾਂ ਦਾ ਰੁਜ਼ਗਾਰ ਲੈਣ ਦਾ ਹੱਕ ਖਤਮ ਕਰਕੇ ਇਹਨੂੰ ਸਕੀਮ ਬਣਾ ਦਿੱਤਾ ਗਿਆ। ਇੱਕ ਮਤਲਬ ਮਨਰੇਗਾ ਨੂੰ ਇੱਕ ਜਿਹੜਾ ਐਕਟ ਹੈਗਾ, ਜਿਹੜਾ ਏ ਪਾਰਟ ਹੈ ਐਕਟ ਵਾਲਾ, ਉਹ ਖਤਮ ਕਰਕੇ ਆਪਸ਼ਨਲ ਸਕੀਮ ਬਣਾ ਦਿੱਤੀ ਗਈ। ਕੇਂਦਰ ਡਾਕਟਰ ਨੇ ਦੱਸਿਆ ਤੁਹਾਨੂੰ, ਕੇਂਦਰ ਫੈਸਲਾ ਕਰੂਗਾ ਕਿਹੜੇ ਸੂਬੇ 'ਚ ਕੰਮ ਦੇਣਾ, ਸੂਬੇ 'ਚ ਕਿਹੜੀ ਥਾਂ ਕੰਮ ਦੇਣਾ, ਫਿਰ ਕਿਹੜਾ ਕਿਹੜਾ ਕੰਮ ਦੇਣਾ। ਜਿਹੜਾ ਅਧਿਕਾਰ ਪੈਦਾ ਪੰਚਾਇਤਾਂ ਕੋਲ, ਬੀਡੀਓ ਕੋਲ ਜਾਂ ਡਿਸਟ੍ਰਿਕਟ ਹੈੱਡਕੁਆਟਰ ਸੀਗਾ, ਉਹ ਸਾਰੇ ਦਾ ਕੇਂਦਰੀਕ੍ਰਿਤ ਕਰਕੇ ਉਹਨੂੰ ਸੈਂਟਰ 'ਚ ਲੈ ਕੇ ਹੈਗੀ ਹੈ, ਇਹਦੀ ਆਤਮਾ ਮਾਰ ਦਿੱਤੀ ਹੈਗੀ ਹੈ। ਹੁਣ ਡਾਕਟਰ ਸਾਹਿਬ ਨੇ ਬਹੁਤ ਵਿਸਤਾਰ ਨਾਲ ਕੇਂਦਰ ਸਰਕਾਰ ਦੀ ਸ਼ੈਤਾਨੀ ਤੇ ਪੰਜਾਬ ਸਰਕਾਰ ਦੀ ਨਲਾਇਕੀ, ਇਹਦੇ ਬਾਰੇ ਜੋ ਆਪਣੇ ਵਿਚਾਰ ਤੁਹਾਡੇ ਸਾਹਮਣੇ ਰੱਖੇ ਨੇ, ਮੇਰਾ ਖਿਆਲ ਹੈ ਤੁਸੀਂ ਸਾਨੂੰ ਤਾਂ ਜਿਹੜੀ ਸਾਡੀ ਅੱਜ ਪ੍ਰੈਸ ਕਾਨਫਰੰਸ ਹੈ, ਇਹਨੂੰ ਸਹੀ ਭਾਵਨਾ ਲੈ ਕੇ ਵੱਧ ਤੋਂ ਲੋਕਾਂ ਦਾ ਬਚਾਉਣ ਸਾਡੀ ਮਦਦ ਕਰੋਗੇ। ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।